ਕੀ ਮਤਲਬ ਹਾਰਟ ਨਾਲ, ਕਿਡਨੀ ਨਾਲ ਸੰਬੰਧਿਤ, ਕੋਲੇਸਟ੍ਰੋਲ ਨਾਲ ਸੰਬੰਧਿਤ, ਹਾਰਮੋਨਸ ਨਾਲ ਸੰਬੰਧਿਤ, ਸਾਡੀ ਜਿਹੜੀਆਂ ਜਿਹੜੀਆਂ ਅੰਦਰ ਆਕਸੀਜਨ ਕਾਰਬਨ ਡਾਈਆਕਸਾਈਡ ਦੀ ਮਾਤਰਾ ਨਾਲ ਸੰਬੰਧਿਤ A B G ਆਮ ਛੋਟੇ ਛੋਟੇ ਹਸਪਤਾਲਾਂ 'ਚ ਕੋਈ ਵੀ ਨਹੀਂ ਕਰਦਾ।
ਨਹੀਂ ਕਰਦਾ।
ਉਹ ਵੀ ਅਸੀਂ ਜਿਹੜੀ ਰੱਖੀ ਹੋਈ ਆ ਵੀ ਮਰੀਜ਼ ਸਿੱਕ ਹੋ ਗਿਆ, ਉਹਦੇ 'ਚ ਕਿੰਨੀ ਆਕਸੀਜਨ ਖੂਨ 'ਚ ਚੱਲਦੀ ਪਈ ਆ, ਅਸੀਂ ਉਹ ਵੀ ਉਹ ਟੈਸਟ ਇੱਥੇ ਕਰ ਲੈਣਾ ਪੰਜਾਂ ਮਿੰਟਾਂ 'ਚ।
ਮੇਨ ਇਹ ਹੁੰਦਾ ਵੀ ਟੈਸਟ ਬੰਦੇ ਨੂੰ ਪਤਾ ਲੱਗ ਜੇ ਜਲਦੀ ਪੇਸ਼ੈਂਟ।
ਜਾਂਦੀ ਆ ਤੇ ਕੋਈ ਸਟਿਚਸ ਵਗੈਰਾ ਲਾਣੇ ਆ ਤੇ ਅਸੀਂ ਇੱਥੇ ਆਰਾਮ ਨਾਲ ਲਿਟਾ ਕੇ ਸਟਿਚਸ ਲਾ
ਠੀਕ ਹੈ।
ਇਹ ਸਰ ਐਮਰਜੈਂਸੀ ਰੂਮ ਇੱਥੇ ਦੋ ਬੈੱਡ ਹੁੰਦੇ ਨੇ, ਇੱਥੋਂ ਟਰੀਟ ਕਰਦੇ, ਇੱਧਰ ਦੇਖ ਕੇ ਮਤਲਬ
ਇਹ ਐਮਰਜੈਂਸੀ। ਉਹ ਦੂਜੇ ਦਾ ਵੀ ਲੈ ਲਓ, ਕੱਲ੍ਹ ਐਮਰਜੈਂਸੀ।
ਹੋ ਗਿਆ ਮੈਂ ਕਰ ਲਿਆ।
ਆ ਜਾਓ। ਇਹ ਇਹ ਜਿਹੜਾ ਜਿਹੜਾ ਰੂਮ ਹੈ, ਇਹ ਬੇਸਿਕਲੀ ਅਸੀਂ ਬਣਾਇਆ ਵੀ ਹਾਰਟ ਦੇ ਮਰੀਜ਼ਾਂ ਵਾਸਤੇ, ਜਿਹਨੂੰ ਕੋਈ ਛਾਤੀ 'ਚ ਦਰਦ ਹੈ, ਕੋਈ ਵੈਲਵ ਖਰਾਬ ਹੈ, ਕੋਈ ਨਾੜੀ ਬਲੌਕ ਦੀ ਆਸ਼ੰਕਾ ਹੈ, ਸੰਭਾਵਨਾ ਹੈਗੀ ਆ, ਉਹਨੂੰ ਕਲੀਅਰ ਕਰਨ ਵਾਸਤੇ ਅਸੀਂ ਈਕੋਕਾਰਡੀਓਗ੍ਰਾਫੀ ਕਰਦੇ ਹਾਂ। ਪੇਸ਼ੈਂਟ ਲਟਾਇਆ, ਹਾਰਟ ਦਾ ਸਕੈਨ ਕੀਤਾ, ਇਹ ਦੇਖ ਲਿਆ ਵੀ ਉਹਦੇ ਹਾਰਟ ਦੀ ਤਾਕਤ ਕਿੰਨੀ ਹੈ, ਕਿਆ ਕੋਈ ਵੈਲਵ ਖਰਾਬ ਤਾਂ ਨਹੀਂ, ਕਿਆ ਹਾਰਟ ਦੇ ਆਲੇ ਦੁਆਲੇ ਕੋਈ ਪਾਣੀ ਤਾਂ ਨਹੀਂ ਇਕੱਠਾ ਹੋਇਆ। ਜਦੋਂ ਸਾਡੀ ਇਹ ਕੰਪਲੀਟ ਹੋ ਜਾਂਦੀ ਹੈ ਇਨਫੋਰਮੇਸ਼ਨ, ਸਾਨੂੰ ਲੱਗਦਾ ਵੀ ਪੇਸ਼ੈਂਟ ਦੌੜਨ ਦੇ ਲਾਇਕ ਆ, ਅਸੀਂ ਇੱਕ ਸਟੈਪ ਉੱਪਰ ਜਾ ਸਕਦੇ ਹਾਂ, ਫਿਰ ਅਸੀਂ ਮਸ਼ੀਨ ਤੇ ਦੌੜਾਉਣਾ ਹੁੰਦਾ ਪੇਸ਼ੈਂਟ ਵੀ ਕਿਆ ਹਾਰਟ ਜਿਹੜਾ ਉਹ ਝੱਲ ਜਾਂਦਾ ਵੀ ਉਸ ਐਨਰਜੀ ਨੂੰ ਕਿ ਨਹੀਂ। ਇੱਥੋਂ ਸਾਨੂੰ ਦੋਨਾਂ ਨੂੰ ਜਦੋਂ ਅਸੀਂ ਕੰਬਾਈਨ ਕਰ ਦਿੰਦੇ ਹਾਂ ਤਾਂ ਸਾਨੂੰ ਇਹ ਪਤਾ ਲੱਗ ਜਾਂਦਾ ਵੀ ਮਰੀਜ਼ ਦੀ ਨਾੜੀਆਂ ਦੇ ਵਿੱਚ ਬਲੌਕੇਜ ਦੀ ਸੰਭਾਵਨਾ ਹੈਗੀ ਕਿ ਨਹੀਂ ਹੈਗੀ। ਜੇ ਹੈਗੀ ਆ, ਫਿਰ ਅਸੀਂ ਐਂਜੀਓਗ੍ਰਾਫੀ ਕਰਦੇ ਹਾਂ।
ਦਸ ਦਸ਼ਮੀ।
ਆਈਸੀਯੂ ਦੇ ਵਿੱਚ ਸਾਡੇ ਕੋਲ ਸੱਤ ਬੈੱਡ ਨੇ। ਹਰ ਇੱਕ ਬੈੱਡ ਦੇ ਨਾਲ ਜਿਹੜਾ ਦਾ
ਇੱਕ ਇੱਕ ਮਿੰਟ।
ਕੋਈ ਸਾਹ ਦੇ ਵਿੱਚ ਮੁਸ਼ਕਲ ਹੈ, ਕੋਈ ਸਮਝੋ ਕਿਸੇ ਦਾ ਕੋਈ ਰੇਸ਼ਾ ਹੈਗਾ ਜਾਂ ਕਿਸੇ ਦਾ ਥੁੱਕ ਕਿਸੇ ਵੇਲੇ ਕੀ ਹੁੰਦਾ ਸਾਹ ਵਾਲੀ ਨਾਲੀ 'ਤੇ ਚਲੇ ਜਾਂਦਾ, ਉਹਨੂੰ ਅਸੀਂ ਸਕਸ਼ਨ ਦੇ ਰਸਤੇ, ਸੈਂਟਰਲ ਸਕਸ਼ਨ ਦੇ ਨਾਲ ਅਸੀਂ ਇਹਨੂੰ ਬਾਹਰ ਕੱਢ ਕੇ ਉਹਦਾ ਸਾਹ ਦਾ ਰਸਤਾ ਸਾਫ਼ ਕਰ। ਪੇਸ਼ੈਂਟ ਦਾ ਈ ਸੀ ਜੀ, ਪੇਸ਼ੈਂਟ ਦਾ ਬਲੱਡ ਪ੍ਰੈਸ਼ਰ, ਪੇਸ਼ੈਂਟ ਦੀ ਵੀ ਕੋਈ ਵੀ ਪੇਸ਼ੈਂਟ ਇਸ ਤਰ੍ਹਾਂ ਦਾ ਵੀ ਜਿਹੜਾ ਇੰਟੈਂਸਿਵ ਕੇਅਰ ਦੀ ਲੋੜ ਹੈਗੀ ਆ, ਉਹ ਅਸੀਂ ਸਾਂਭ ਸਕਦੇ ਹਾਂ। ਰੱਬ ਨਾ ਕਰੇ ਕਿਸੇ ਪੇਸ਼ੈਂਟ ਦੇ ਸਾਹ ਦੇ ਵਿੱਚ ਜ਼ਿਆਦਾ ਮੁਸ਼ਕਲ ਹੈ, ਉਹਨੂੰ ਵੈਂਟੀਲੇਟਰ ਦੀ ਲੋੜ ਪੈ ਜਾਂਦੀ ਆ। ਆਮ ਤੌਰ ਤੇ ਅਸੀਂ ਬਾਹਰ ਭੇਜਣਾ ਪੈਂਦਾ ਵੀ ਹੈ ਨਹੀਂ ਸੁਵਿਧਾ। ਅਸੀਂ ਵੈਂਟੀਲੇਟਰ ਵੀ ਰੱਖਿਆ ਹੋਇਆ, ਕਿਸੇ ਨੂੰ ਲੋੜ ਪੈਂਦੀ ਹੈ ਵੈਂਟੀਲੇਟਰ ਦੀ, ਕੋਈ ਵੀ ਜਿਹੜਾ ਕੋਈ ਸਾਹ ਦੀ ਮਸ਼ੀਨ ਤੇ ਪਾਉਣਾ ਪੈਂਦਾ ਤੇ ਸਾਡੇ ਕੋਲ ਉਹ ਵੀ ਸੁਵਿਧਾ ਹੈਗੀ। ਹਾਈ ਡਿਪੈਂਡੈਂਸੀ ਯੂਨਿਟ, ਮਤਲਬ ਅਜੇ ਪੂਰੀ ਤਰ੍ਹਾਂ ਫਿੱਟ ਨਹੀਂ ਆ ਪਰ ਪਹਿਲੇ ਨਾਲੋਂ ਬਿਹਤਰ ਹੋ ਗਿਆ। ਉਹਨੂੰ ਫਿਰ ਅਸੀਂ ਇੱਥੇ ਲੈ ਆਉਣਾ। ਇੱਥੇ ਸਾਡੇ ਕੋਲ ਤਿੰਨ ਬੈੱਡ ਹੈ, ਤਿੰਨਾਂ ਬੈੱਡ ਦੇ ਉੱਪਰ ਅਸੀਂ ਸੇਮ ਤਰੀਕਾ ਅਵੇਲੇਬਲ। ਸੋ ਸੱਤ ਜਮਾ ਤਿੰਨ ਸਾਡੇ ਕੋਲ ਦਸ ਬੈੱਡ ਦਾ ਆਈਸੀਯੂ ਵਿੱਚ ਆਕਸੀਜਨ ਦੀ ਸੁਵਿਧਾ ਅਵੇਲੇਬਲ ਹੈ। ਰੱਬ ਨਾ ਕਰੇ ਵੀ ਕਮਰੇ 'ਚ ਲਿਆਉਣ ਤੋਂ ਬਾਅਦ ਵੀ ਲੱਗਦਾ ਵੀ ਆਕਸੀਜਨ ਦੀ ਲੋੜ ਪੈ ਗਈ ਤੇ ਇੱਥੇ ਹੀ ਕਮਰੇ ਦੇ ਵਿੱਚ ਆਕਸੀਜਨ ਅਸੀਂ ਆਰਾਮ ਨਾਲ ਲਗਾ ਸਕਦੇ ਹਾਂ। ਦੋ ਬੈੱਡ ਵੀ ਲੱਗ ਸਕਦੇ ਆ ਔਰ ਇੱਕ ਬੈੱਡ ਔਰ ਇੱਕ ਅਟੈਂਡੈਂਟ ਵੀ ਰਹਿ ਸਕਦਾ।
ਠੀਕ ਹੈ, ਮੈਂ ਦਿਖਾ ਕੇ ਤੁਹਾਨੂੰ ਦੱਸਦਾ।
ਇਹ ਸਾਡੀ ਜਨਰਲ ਵਾਰਡ ਹੈ ਜੀ।
General ward.
ਉਹ ਦਿਖਾਉਣਾ ਵੀ ਡਾਕਟਰ ਸਾਹਿਬ।
ਜਨਰਲ ਵਾਰਡ ਦੇ ਵਿੱਚ ਜਿਹੜੇ ਗੈਜਟਸ ਦੀ ਜਾਂ ਜਿਹੜੇ ਇੰਸਟਰੂਮੈਂਟ ਦੀ ਜਾਂ ਮੋਨੀਟਰਿੰਗ ਦੀ ਲੋੜ ਨਹੀਂ ਹੈਗੀ, ਉਹਨਾਂ ਨੂੰ ਛੱਡ ਕੇ ਉਸ ਤੋਂ ਇਲਾਵਾ ਸਾਰੀਆਂ ਚੀਜ਼ਾਂ ਸਾਡੇ ਕੋਲ ਇੱਥੇ ਫਿਰ ਅਵੇਲੇਬਲ ਨੇ। ਆਕਸੀਜਨ ਦੀ ਜਿਹੜੀ ਆ ਸੁਵਿਧਾ ਇੱਥੇ ਵੀ ਅਵੇਲੇਬਲ ਆ। ਕੋਈ ਪੇਸ਼ੈਂਟ ਕੋਈ ਗਰੀਬ ਆ, ਕੋਈ ਨਹੀਂ ਪੈਸੇ ਖਰਚ ਸਕਦਾ, ਬਟ ਉਹਨੂੰ ਫਿਰ ਵੀ ਕੋਈ ਆਕਸੀਜਨ ਦੀ ਲੋੜ ਪੈਂਦੀ ਆ, ਉਹਨੂੰ ਬਾਰ-ਬਾਰ ਆਈਸੀਯੂ 'ਚ ਲਿਜਾ ਕੇ ਖਰਚਾ ਵਧਾਉਣ ਦੀ ਲੋੜ ਨਹੀਂ ਗੀ, ਅਸੀਂ ਉਹਨੂੰ ਇੱਥੇ ਹੀ ਆਰਾਮ ਨਾਲ ਉਹਨੂੰ ਟਰੀਟ ਕਰ ਸਕਦੇ ਹਾਂ। ਮਤਲਬ ਕਹਿਣ ਦਾ ਵੀ ਹਰ ਤਰ੍ਹਾਂ ਦਾ ਮਰੀਜ਼ ਜਿਹੜਾ ਅਸੀਂ ਇਸੇ ਛੱਤ ਥੱਲੇ ਮੈਨੇਜ ਕਰ ਸਕਦੇ ਹਾਂ ਥੋੜ੍ਹੇ ਪੈਸਿਆਂ ਦੇ ਵਿੱਚ ਵੀ, ਤੇ ਰੱਬ ਨਾ ਕਰੇ ਉਹਨੂੰ ਬਹੁਤੀ ਲੋੜ ਪੈਂਦੀ ਆ ਤੇ ਉਹਦੇ 'ਚ ਵੀ ਅਸੀਂ ਆਈਸੀਯੂ 'ਚ ਮੈਨੇਜ। ਆ ਹਰ ਇੱਕ ਫਲੋਰ ਤੇ ਫਾਇਰ ਦਾ ਸਿਸਟਮ ਲੱਗਾ ਹੋਇਆ, ਫਾਇਰ ਅਲਾਰਮਸ ਲੱਗੇ ਹੋਏ ਆ, ਸਪ੍ਰਿੰਕਲ ਦੀ ਸੁਵਿਧਾ ਹੈਗੀ ਆ। ਰੱਬ ਨਾ ਕਰੇ ਕੋਈ ਇਸ ਤਰ੍ਹਾਂ ਦੀ ਕੋਈ ਲੀਕੇਜ ਜਾਂ ਕੋਈ ਫਾਇਰ ਆਉਂਦੀ ਆ, ਆਟੋਮੈਟਿਕਲੀ ਅਲਾਰਮ ਵੱਜੇਗਾ ਔਰ ਪਾਣੀ ਦੀ ਬੁਛਾਰਾਂ ਸ਼ੁਰੂ ਹੋ ਜਾਣਗੀਆਂ। ਇਸ ਯੂਨਿਟ ਹੈ ਜੀ, ਇਹਦੇ ਵਿੱਚ ਜਿਹੜੇ ਪੇਸ਼ੈਂਟ ਦੀ ਕਿਡਨੀਆਂ ਦੇ ਵਿੱਚ ਔਰ ਉਹਨੂੰ ਦਵਾਈ ਨਾਲ ਫਰਕ ਨਹੀਂ ਜੇ ਪੈ ਰਿਹਾ, ਤੇ ਅਸੀਂ ਫਿਰ ਉਹਦੀ ਗੁਰਦਿਆਂ ਦੀ ਸਫਾਈ ਵਾਸਤੇ ਇੱਕ ਜਰਮਨੀ ਤੋਂ ਜਿਹੜੀ ਮਸ਼ੀਨ ਇੰਪੋਰਟ ਕਰਾਈ ਹੋਈ ਆ, ਉਹ ਉਹਦੇ ਨਾਲ ਅਸੀਂ ਇਹਦੀ ਗੁਰਦਿਆਂ ਦੀ ਸਫਾਈ ਕਰ ਸਕਦੇ ਹਾਂ, ਖੂਨ ਦੀ ਸਫਾਈ ਕਰ ਸਕਦੇ ਹਾਂ।
ਅੱਛਾ ਜੀ।
ਸੋ ਇੱਥੇ ਅਸੀਂ ਸਾਰਾ ਉਸ ਤਰੀਕੇ ਨਾਲ ਇੰਤਜ਼ਾਮ ਕੀਤਾ ਹੋਇਆ ਵੀ ਕਿਡਨੀ ਵਾਲੇ ਪੇਸ਼ੈਂਟ ਨੂੰ ਵੀ ਸ਼ਹਿਰ ਜਾਣ ਦੀ ਲੋੜ ਨਹੀਂ।
ਅੱਛਾ,
ਫਿਰ ਆਪ ਇਹ ਡਾਇਲਿਸਿਸ ਮਸ਼ੀਨ ਇਹ ਜਰਮਨੀ ਦੀ, ਮਤਲਬ ਇਹ ਟੌਪ ਦੀ ਜਿਹੜੀ ਹੈ ਨਾ, ਸਾਰੇ ਵਰਲਡ ਦੇ ਵਿੱਚ ਇਸ ਕੰਪਨੀ ਦੀ ਮਸ਼ੀਨਾਂ ਚੱਲਦੀਆਂ ਇਸ ਨਾਮ ਦੀ ਫਰਜ਼ੀਨੀਅਸ, ਅਸੀਂ ਉਹ ਵੀ ਲਿਆ ਕੇ ਰੱਖੀ।
ਜਰਮਨੀ ਦੀ ਮਸ਼ੀਨ,
ਗਾਊਨ, ਸ਼ੀਟਾਂ ਦੀ ਸਟਰਲਾਈਜੇਸ਼ਨ ਪ੍ਰੋਸੈਸ ਹੈਗਾ। ਇੱਥੋਂ ਪ੍ਰੋਸੈਸ ਹੋ ਕੇ ਸਾਹਮਣੇ ਆਪਰੇਸ਼ਨ ਥੀਏਟਰ 'ਚ ਜਾਣਾ, ਅੰਦਰੋਂ ਅੰਦਰੋਂ ਚੀਜ਼ ਜਾਣੀ ਹੈ, ਬਾਹਰੋਂ ਕੋਈ ਚੀਜ਼ ਨਹੀਂ ਲਿਜਾਣੀ।
ਹੂੰ।
ਉਹ ਜਿਹੜਾ ਲੱਗਾ ਹੋਇਆ, ਇੱਥੇ ਇੱਕ ਵਿੰਡੋ ਦਿੱਤੀ ਹੋਈ ਆ, ਇਹ ਵਿੰਡੋ ਦੋਨੋਂ ਪਾਸਿਓਂ ਖੁੱਲੇਗੀ ਤੇ ਸਮਾਨ ਇੱਥੋਂ ਉੱਥੋਂ ਜਾਏਗਾ, ਕੋਰੀਡੋਰ 'ਚ ਕੋਈ ਲੈ ਕੇ ਨਹੀਂ ਜਾਏਗਾ, ਕੋਈ ਇਨਫੈਕਸ਼ਨ ਦੇ ਚਾਂਸਸ ਨਹੀਂ ਹੋਣਗੇ।
ਹੂੰ।
ਅੰਦਰ ਜਿਹੜਾ ਆਪਰੇਸ਼ਨ ਥੀਏਟਰ ਦਿੱਤਾ ਹੋਇਆ, ਮਾਡੂਲਰ ਆਪਰੇਸ਼ਨ ਥੀਏਟਰ ਹੈ। ਉਸ ਕਮਰੇ ਦੀ ਆਕਸੀਜਨ ਉੱਪਰ ਜਾਊਗੀ, ਆਕਸੀਜਨ ਪਲਾਂਟ ਦੇ ਵਿੱਚ ਸਾਫ਼ ਹੋ ਕੇ, ਪਿਊਰੀਫਾਈ ਹੋ ਕੇ ਵਾਪਸ ਆਊਗੀ, ਬਾਹਰੋਂ ਕੋਈ ਆਕਸੀਜਨ ਨਹੀਂ ਜਾਏਗੀ। ਕਈ ਤਰ੍ਹਾਂ ਦੇ ਫਿਲਟਰ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਤੇ, ਉਸ ਆਕਸੀਜਨ ਨੂੰ ਜਗ੍ਹਾ ਜਗ੍ਹਾ ਤੇ ਉਸ ਹਵਾ ਨੂੰ ਫਿਲਟਰ ਕਰਕੇ ਉਹ ਆਕਸੀਜਨ ਸਰਕੂਲੇਟ ਹੋਏਗੀ। ਇਨਫੈਕਸ਼ਨ ਦੇ ਚਾਂਸਸ ਜ਼ੀਰੋ।
ਦਾ ਜਿਹੜਾ ਸਿਸਟਮ ਬਣਾ ਰੱਖਿਆ ਵੀ ਇਹ 'ਚ ਜਿਹੜੀ ਵੀ ਸਰਜਰੀ ਹੋਏਗੀ, ਇਨਫੈਕਸ਼ਨ ਫ੍ਰੀ ਹੋਏਗੀ। ਇਨ ਕੇਸ ਕਿਸੇ ਵਜ੍ਹਾ ਕਰਕੇ ਸਾਨੂੰ ਲੱਗਦਾ ਵੀ ਕੋਈ ਸਾਨੂੰ ਜ਼ਰੂਰਤ ਪੈ ਗਈ, ਕਿਉਂਕਿ ਇਹ ਦਰਵਾਜ਼ਾ ਜਦੋਂ ਬੰਦ ਹੋ ਜਾਣਾ, ਫਿਰ ਇਹ ਬਾਹਰੋਂ ਵੀ ਨਹੀਂ ਖੁੱਲ੍ਹਣਾ। ਸਾਨੂੰ ਇਨ ਕੇਸ ਕਿਸੇ ਚੀਜ਼ ਦੀ ਜ਼ਰੂਰਤ ਪੈ ਜੇ ਤੇ ਇੱਥੇ ਅਸੀਂ ਫੋਨ ਦਾ ਸਿਸਟਮ ਰੱਖਿਆ ਹੋਇਆ ਵੀ ਅਸੀਂ ਜਿਹੜਾ ਉਹ ਇੱਥੋਂ ਫੋਨ ਦਬਾਵਾਂਗੇ ਟ੍ਰਿਪਲ ਟੂ ਕਰਕੇ ਤੇ ਇਹ ਸਾਡਾ ਰਿਸੈਪਸ਼ਨ 'ਤੇ ਕਨੈਕਟ ਹੋਏਗਾ। ਜਿਹੜੇ ਵੀ ਡਾਕਟਰ ਸਾਹਿਬ ਕੋਈ ਜ਼ਰੂਰਤ ਮਹਿਸੂਸ ਕਰਦੇ ਆ, ਉਹ ਇੱਥੋਂ ਗੱਲ ਕਰ ਸਕਦੇ ਆ ਵੀ ਮੈਨੂੰ ਆਹ ਚੀਜ਼ ਦੀ ਲੋੜ ਹੈਗੀ ਆ, ਜਾਂ ਕੋਈ ਜਨਰੇਟਰ ਔਨ ਕਰਨਾ, ਜਾਂ ਜੋ ਵੀ ਕੋਈ ਦਿੱਕਤ ਲੱਗਦੀ ਆ, ਆਪਾਂ ਫੋਨ 'ਤੇ ਕਨੈਕਟ ਕਰ ਸਕਦੇ। ਕਦੋਂ ਸਰਜਰੀ ਸ਼ੁਰੂ ਹੋਈ, ਕਿੰਨਾ ਟਾਈਮ ਲੱਗਿਆ, ਉਹ ਸਾਰਾ ਇੱਥੇ ਡਿਸਪਲੇ ਆਇਆ ਕਰੇਗਾ। ਕਿਸੇ ਪੇਸ਼ੈਂਟ ਦਾ ਕੋਈ ਆਪਰੇਸ਼ਨ ਦੇ ਵਿੱਚ ਕੋਈ ਐਕਸਰੇ ਦੇਖਣਾ, ਉਹਦੇ ਵਾਸਤੇ ਸਾਡੇ ਕੋਲ ਐਕਸਰੇ ਲਗਾ ਕੇ ਮੋਨੀਟਰ ਕਰਨਾ ਵੀ ਕੋਈ। ਅਸੀਂ ਦਸ਼ਮੇਸ਼ ਮੈਡੀਸਿਟੀ, ਜੀ ਟੀ ਰੋਡ, ਮੱਲੀਆਂ, ਜੰਡਿਆਲੇ ਲਾਗੇ ਹੋਸਪਿਟਲ, ਸੁਪਰ ਸਪੈਸ਼ਲਿਟੀ ਹੋਸਪਿਟਲ ਜਿਹੜਾ ਕੁਛ ਸਮੇਂ ਪਹਿਲਾਂ ਹੀ ਸਟਾਰਟ ਕੀਤਾ। ਇਹਦੇ ਵਿੱਚ ਸਾਡੇ ਕੋਲ ਸਾਰੀ ਮੁੱਢਲੀ ਸੁਵਿਧਾਵਾਂ ਉਪਲਬਧ ਨੇ, ਜਿੱਦਾਂ ਕਿ ਸਾਡੇ ਕੋਲ ਐਮਰਜੈਂਸੀ ਸਰਵਿਸਿਜ਼ ਚੌਵੀ ਇੰਟੂ ਸੈਵਨ, ਸਾਡੇ ਡਾਕਟਰ ਸਾਹਿਬਾਨ, ਅਸੀਂ ਪੂਰੀ ਟੀਮ ਜਿਹੜਾ ਤਹਿ ਦਿਲੋਂ ਇਲਾਜ ਕਰਦੇ ਹਾਂ। ਸਾਡੇ ਕੋਲ ਕ੍ਰਿਟੀਕਲ ਕੇਅਰ ਵਾਸਤੇ ਇੱਥੇ ਹਰ ਮਸ਼ੀਨਰੀ ਅਵੇਲੇਬਲ ਹੈ, ਵੈਂਟੀਲੇਟਰ ਦੀ ਸੁਵਿਧਾ ਅਵੇਲੇਬਲ ਹੈ। ਕੁਛ ਮਰੀਜ਼ ਐਸੇ ਜਿਨ੍ਹਾਂ ਨੂੰ ਡਾਇਲਿਸਿਸ ਦੀ ਲੋੜ ਹੈਗੀ ਆ, ਉਹਦੇ ਵਾਸਤੇ ਵੀ ਅਸੀਂ ਜਰਮਨੀ ਤੋਂ ਜਿਹੜੀ ਆ ਉਹ ਡਾਇਲਿਸਿਸ ਮਸ਼ੀਨ ਜਿਹੜੀ ਆ ਕਰਾਈ ਹੋਈ ਆ ਇੰਪੋਰਟ। ਔਰ ਓ ਪੀ ਡੀ ਵਿੱਚ ਅਸੀਂ ਬੜੇ ਵਾਜਬ ਰੇਟਾਂ 'ਤੇ ਮਰੀਜ਼ ਨੂੰ ਚੈੱਕਅਪ ਕਰਦੇ ਹਾਂ ਔਰ ਲੋੜੀਂਦਾ ਟੈਸਟ ਬਹੁਤ ਹੀ ਵਾਜਬ ਰੇਟਾਂ 'ਤੇ ਕਰਦੇ ਹਾਂ। ਹਾਰਟ ਦੀਆਂ ਜਿੰਨੀਆਂ ਵੀ ਡਾਇਗਨੋਸਟਿਕ ਇਨਵੈਸਟੀਗੇਸ਼ਨਾਂ ਨੇ, ਉਹ ਸਾਡੇ ਕੋਲ ਇੱਥੇ ਅਵੇਲੇਬਲ ਨੇ, ਜਿੱਦਾਂ ਕਿ ਈ ਸੀ ਜੀ ਹੋ ਗਈ, ਈਕੋਕਾਰਡੀਓਗ੍ਰਾਫੀ ਹੋ ਗਈ, ਸਟ੍ਰੈਸ ਈਕੋ ਹੋ ਗਈ, ਹੋਲਟਰ ਹੋ ਗਿਆ, ਜਾਂ ਜਿਹੜੇ ਪੇਸ਼ੈਂਟ ਨੂੰ ਕੋਈ ਹਾਰਟ ਦੀ ਪ੍ਰੋਬਲਮ ਜ਼ਿਆਦਾ ਲੱਗਦੀ ਆ, ਉਹਦੀ ਐਂਜੀਓਗ੍ਰਾਫੀ, ਉਹਦੀ ਸਟੈਂਟਿੰਗ ਅਤੇ ਉਹਦੀ ਪੇਸਮੇਕਰ, ਉਹ ਸਾਰੀ ਇੱਕੋ ਛੱਤ ਥੱਲੇ ਇਸ ਹੋਸਪਿਟਲ ਦੇ ਵਿੱਚ ਉਪਲਬਧ।
ਐਮਰਜੈਂਸੀ ਸੇਵਾਵਾਂ ਦਾ ਬਾਰੇ ਥੋੜ੍ਹੀ ਜਾਣਕਾਰੀ ਦੱਸੋ।
ਦੇਖੋ, ਇਹ ਹੋਸਪਿਟਲ ਅਸੀਂ ਜਾਣਦੇ ਹਾਂ ਵੀ ਇਹ ਬਿਲਕੁਲ ਜੀ ਟੀ ਰੋਡ 'ਤੇ ਸਥਿਤ ਹੈਗਾ। ਇੱਥੇ ਜਿੰਨੀ ਵੀ ਐਮਰਜੈਂਸੀ ਕੋਈ ਜਿਹੜੀ ਆ ਉਹ ਸਾਡੇ ਕੋਲ ਆਏਗੀ, ਅਸੀਂ ਉਹਨੂੰ ਮੁੱਢਲੀ ਸੇਵਾਵਾਂ ਜ਼ਰੂਰ ਦਿਆਂਗੇ। ਔਰ ਜੇ ਸਾਨੂੰ ਲੱਗਦਾ ਹੋਏਗਾ ਵੀ ਪੇਸ਼ੈਂਟ ਦੀ ਕੰਡੀਸ਼ਨ ਜਿਹੜੀ ਹੈ ਇਸ ਤਰ੍ਹਾਂ ਦੀ ਆ ਵੀ ਉਹ ਅਸੀਂ ਟਰੀਟ ਕਰ ਸਕਦੇ ਹਾਂ, ਅਸੀਂ ਅਸੀਂ ਉਹਦਾ ਤਹਿ ਦਿਲੋਂ ਇਲਾਜ ਕਰਾਂਗੇ। ਕਿਸੇ ਟਾਈਮ 'ਤੇ ਕੀ ਹੁੰਦਾ ਵੀ ਪੇਸ਼ੈਂਟ ਨੂੰ ਇੱਕ ਮਲਟੀ ਸਪੈਸ਼ਲਿਟੀ ਹਸਪਤਾਲ, ਜਿਹਦੇ ਵਿੱਚ ਬਹੁਤ ਟੀਮ ਆਫ ਡਾਕਟਰਸ ਦੀ ਲੋੜ ਹੁੰਦੀ ਆ, ਕੁਛ ਮੈਡੀਕਲ ਲੀਗਲ ਆਸਪੈਕਟਸ ਹੁੰਦੇ ਆ, ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੋਏਗੀ ਤਾਂ ਅਸੀਂ ਉਹਨਾਂ ਨੂੰ ਰੈਫਰ ਦੀ ਆਪਸ਼ਨ ਜ਼ਰੂਰ ਦਿਆਂਗੇ।
ਹਾਲ ਹੀ ਦੇ ਵਿੱਚ ਕੋਈ ਤੁਸੀਂ ਕੋਈ ਪੇਸ਼ੈਂਟ ਦਾ ਕੋਈ ਇਲਾਜ ਕੀਤਾ ਹੋਵੇ ਇਸ ਤਰ੍ਹਾਂ ਦਾ, ਉਹਦੇ ਬਾਰੇ ਕੋਈ ਜਾਣਕਾਰੀ ਦੱਸੋਗੇ, ਸਾਂਝੀ ਕਰੋਗੇ?
ਦੇਖੋ, ਸਾਡੇ ਕੋਲ ਜਿਹੜੇ ਪੇਸ਼ੈਂਟਸ ਆ ਰਹੇ ਆ, ਉਹ ਹਰ ਤਰ੍ਹਾਂ ਦੇ ਪੇਸ਼ੈਂਟ ਜਿਹੜੇ ਆ, ਜਿਸ ਤਰ੍ਹਾਂ ਕਿ ਕਿਡਨੀ ਨਾਲ ਸੰਬੰਧਿਤ, ਸ਼ੂਗਰ ਨਾਲ ਸੰਬੰਧਿਤ, ਬਲੱਡ ਪ੍ਰੈਸ਼ਰ ਨਾਲ ਸੰਬੰਧਿਤ ਜਾਂ ਆਮ ਬਿਮਾਰੀਆਂ ਖਾਂਸੀ, ਬੁਖਾਰ, ਨਮੋਨੀਆ ਨਾਲ ਸੰਬੰਧਿਤ ਪੇਸ਼ੈਂਟ ਆ ਰਹੇ ਆ। ਸਾਡੇ ਕੋਲ ਸਾਡੇ ਪੇਸ਼ੈਂਟ ਸਰਦਾਰ ਅਵਤਾਰ ਸਿੰਘ ਜੱਬੋਵਾਲ ਤੋਂ ਪਿਛਲੇ ਕੁਛ ਦਿਨਾਂ ਤੋਂ ਤਕਲੀਫ ਜਿਹੜੀ ਆ ਹਾਰਟ ਦੀ ਨਾਲ ਪੀੜਿਤ ਸੀ, ਜਦ ਕਿ ਇਹਨਾਂ ਦਾ ਇਲਾਜ ਪਿਛਲੇ ਚਾਰ ਸਾਲਾਂ ਤੋਂ ਹਾਰਟ ਦੀਆਂ ਦਵਾਈਆਂ ਖਾ ਰਹੇ ਸਨ।
ਬਟ ਪਿਛਲੇ ਕੁਝ ਸਮੇਂ ਤੋਂ ਜਿਹੜੀ ਤਕਲੀਫ ਵਧਣ ਕਰਕੇ ਅਸੀਂ ਇਹਨਾਂ ਦੀ ਐਂਜੀਓਗ੍ਰਾਫੀ ਕੀਤੀ ਸੀ, ਜਿਹਦੇ ਵਿੱਚ ਇਹਨਾਂ ਦੀ ਨਾੜੀ ਜਿਹੜੀ ਆ ਕਰੀਬ ਕਰੀਬ ਪਚਾਸੀ ਪਰਸੈਂਟ ਬਲੋਕ ਆਈ ਸੀ। ਅਸੀਂ ਇਹਨਾਂ ਦੀ ਐਂਜੀਓਗ੍ਰਾਫੀ ਕਰਨ ਤੋਂ ਬਾਅਦ ਉਸੇ ਸਮੇਂ ਪਰਿਵਾਰ ਨਾਲ ਗੱਲ ਕਰਕੇ ਇਹਨਾਂ ਦੀ ਗੁੱਟ ਦੀ ਨਾੜੀ, ਰੇਡੀਅਲ ਆਰਟਰੀ ਨਾੜੀ ਰਾਹੀਂ ਅਸੀਂ ਇਹਨਾਂ ਦਾ ਸਟੈਂਟ ਪਾਇਆ ਇੱਕ, ਔਰ ਕੋਈ ਉਹ 'ਚ ਟਾਂਕਾ ਨਹੀਂ, ਕੋਈ ਉਹਦੇ 'ਚ ਕੋਈ ਬੇਹੋਸ਼ੀ ਨਹੀਂ ਕੀਤੀ ਗਈ, ਕੋਈ ਉਹ 'ਚ ਚੀਰ ਫਾੜ ਨਹੀਂ ਕੀਤਾ ਗਿਆ। ਬਿਲਕੁਲ ਪੇਸ਼ੈਂਟ ਦੇ ਹੋਸ਼ ਦੇ ਵਿੱਚ ਹੀ ਉਹ ਕਰੀਬ ਕਰੀਬ ਪੰਦਰਾਂ ਤੋਂ ਵੀਹ ਮਿੰਟ ਦਾ ਦੂਰਬੀਨ ਰਾਹੀਂ ਆਪਰੇਸ਼ਨ ਕਰਕੇ ਪੇਸ਼ੈਂਟ ਨੂੰ ਰਾਜੀ ਖੁਸ਼ੀ ਇੱਕ ਦਿਨ ਅਸੀਂ ਆਈ ਸੀ ਯੂ 'ਚ ਰੱਖਿਆ, ਦੂਸਰੇ ਦਿਨ ਅਸੀਂ ਕਮਰੇ 'ਚ ਭੇਜ ਦਿੱਤਾ। ਅੱਜ ਅਸੀਂ ਇਸ ਪੇਸ਼ੈਂਟ ਨੂੰ ਰਾਜੀ ਖੁਸ਼ੀ ਘਰੇ ਭੇਜ ਰਹੇ ਹਾਂ।
ਪੇਸ਼ੈਂਟ ਬਾਰੇ ਥੋੜ੍ਹੀ ਜਾਣਕਾਰੀ ਦੱਸੋ, ਪੇਸ਼ੈਂਟ ਦਾ ਜਾਣ ਪਛਾਣ ਕਰਾ ਦਿਓ।
ਇਹ ਨਿਸ਼ਾਨ ਜੀ ਨਜ਼ਰ ਆਊਗੀ।
ਹਾਂਜੀ।
ਸੋ ਇਹ ਗੁੱਟ ਦੀ ਨਾੜੀ ਹੁੰਦੀ ਹੈ, ਇਹਨੂੰ ਅਸੀਂ ਕਹਿੰਦੇ ਹਾਂ ਰੇਡੀਅਲ ਆਰਟਰੀ। ਰੇਡੀਅਲ ਆਰਟਰੀ ਉਹ ਮਤਲਬ ਇੱਥੋਂ ਖੂਨ ਦੀ ਸਪਲਾਈ ਇੰਨੀ ਫਾਸਟ ਹੁੰਦੀ ਹੈਗੀ ਆ ਵੀ ਜੇ ਇਹਦੇ 'ਚ ਕੋਈ ਕੱਟ ਲੱਗਾ ਹੋਵੇ ਤੇ ਆਮ ਬਲੱਡ ਨਹੀਂ ਰੁਕੂਗਾ। ਅਸੀਂ ਇੱਥੇ ਦੂਰਬੀਨ ਪਾ ਕੇ, ਇੰਨੇ ਜਿਹੇ ਛੇਕ ਦੇ ਵਿੱਚੋਂ ਦੂਰਬੀਨ ਪਾ ਕੇ ਤੇ ਅਸੀਂ ਇਹਦੇ 'ਚ ਹੀ ਸਟੈਂਟ ਜਿਹੜਾ ਹਾਰਟ 'ਤੇ ਫਿਕਸ ਕਰ ਦਿੰਦੇ। ਇੱਦਾਂ ਬਾਅਦ ਮਰੀਜ਼ ਨੂੰ ਅਸੀਂ ਤਿੰਨ ਤੋਂ ਚਾਰ ਘੰਟੇ ਜਿਹੜਾ ਉਹ ਆਬਜ਼ਰਵ ਕਰਦੇ ਹਾਂ ਵੀ ਕੋਈ ਆਪਰੇਸ਼ਨ ਦੀ ਕੋਈ ਕੰਪਲੀਕੇਸ਼ਨ, ਕੋਈ ਬੀ ਪੀ ਘਟਿਆ ਜਾਂ ਕੋਈ ਧੜਕਣ ਕੋਈ ਘਟੀ ਜਾਂ ਵਧੀ।